ਲਓ ਜੀ ਵਾਹਿਗੁਰੂ ਜੀ, ਇੱਧਰ ਲਗਾਤੀ ਆਪਾਂ ਨੇ ਮਸ਼ੀਨ। ਉੱਧਰ ਗਏ ਨੇ ਦੁੱਧ ਪਾਉਣ ਸਰਦਾਰ ਸਾਹਿਬ। ਤੇ ਹੁਣ ਲਾ ਲਈਏ ਆਪਾਂ ਰੋਟੀ। ਰੋਟੀ ਮੈਂ ਪੇੜੇ ਕਰ ਲਏ, ਲੋਈਏ ਕਰ ਲਏ, ਹੁਣ ਪਹਿਲਾਂ ਰੋਟੀ ਲਾ ਲਈਏ ਆਪਾਂ। ਲਓ ਜੀ, ਰੋਟੀਆਂ ਲਾ ਲਈਆਂ, ਹੁਣ ਇਹਨਾਂ ਨੂੰ ਕੱਟ ਲਈਏ, ਐਵੇਂ ਚੂਰ ਲਈਏ ਪਹਿਲਾਂ ਫੋਨ ਰੱਖ ਕੇ, ਤੇ ਫੋਨ ਰੱਖ ਕੇ ਕਰਦੇ ਹਾਂ ਕੰਮ। ਲਓ ਜੀ ਵਾਹਿਗੁਰੂ ਜੀ, ਚੂਰੀ ਬਣਾ ਲਈ ਆ, ਬਣਾ ਕੇ ਆਪਾਂ ਰੱਖ ਲਈ ਆ ਕੌਲਿਆਂ 'ਚ, ਤੇ ਹੁਣ ਆਪਾਂ ਖਾ ਲਾਂਗੇ, ਨਾਲੇ ਬੇਟਾ ਖਾ ਲੂਗਾ। ਤੇ ਕੱਲ੍ਹ ਕਹਿੰਦਾ ਸੀਗਾ ਬੇਟਾ, "ਮੰਮੀ ਚੂਰੀ ਬਣਾ ਕੇ ਦੇ।" ਮੈਂ ਕਿਹਾ ਹੁਣ ਮੈਂ ਫਿਰ ਆਟਾ ਨਹੀਂ ਗੁੰਨਿਆ ਸੀਗਾ, ਥੋੜ੍ਹਾ ਗੁੰਨਿਆ ਸੀਗਾ ਫਿਰ ਰੋਟੀਆਂ ਜੋਗਾ, ਹੈ ਨਾ। ਫਿਰ ਚੂਰੀ ਤਾਂ ਕਾਫੀ ਰੋਟੀਆਂ ਦੀ ਵੱਧ ਦੀ ਬਣਦੀ ਆ ਨਾ, ਉਹਦੇ ਕਰਕੇ ਮੈਂ ਕਿਹਾ ਚਲੋ ਕੱਲ੍ਹ ਨੂੰ ਬਣਾ ਦੂੰ। ਹੁਣ ਫਿਰ ਮੈਂ ਅੱਜ ਸਵੇਰੀਓ ਬਣਾ ਲਈ, ਸਵੇਰੀਓ ਬਣਾ ਲਈ, ਨਾਲੇ ਤਾਂ ਚਾਹ ਨਾਲ ਖਾ ਲਾਂਗੇ, ਨਾਲੇ ਬੇਟਾ ਖਾ ਲੂਗਾ ਚਾਹ ਨਾਲੇ। ਸਵੇਰੀਆਂ ਸਵੇਰੀਆਂ ਆਟਾ ਗੁੰਨ ਲਿਆ ਸੀਗਾ ਮੈਂ, ਵੱਡਾ ਵੱਡਾ ਆਟਾ ਗੁੰਨ ਕੇ, ਤੇ ਮੈਂ ਕਿਹਾ ਵੀ ਹੁਣ ਚੂਰੀ ਬਣਾ ਲੈਂਦੇ ਹਾਂ, ਚਲੋ ਨਾਲੇ ਬੇਟਾ ਉੱਠੂਗਾ, ਨਾਲੇ ਆਪਾਂ ਚਾਹ ਨਾਲ ਖਾ ਕੇ ਰਮੌਜ ਆ। ਅੱਜ ਦਾਲ ਸਬਜ਼ੀ ਨਾ, ਨਾ ਦਾਲ ਸਬਜ਼ੀ ਨਾ ਚਟਣੀ, ਅੱਜ ਖਾਵਾਂਗੇ ਚੂਰੀ। ਤੇ ਇੱਕ ਦੋ ਰੋਟੀਆਂ ਰੱਖ ਲਈਆਂ ਸੀਗੀਆਂ, ਮੈਂ ਕਿਹਾ ਖਾ ਲਾਂਗੇ ਜੇ। ਲਓ ਜੀ, ਇੱਧਰ ਬਣਾਉਂਦੇ ਆਪਾਂ ਚਾਹ। ਇੱਧਰੋਂ ਉਬਾਲੀ ਦੇ ਲਈ, ਉਬਾਲੀ ਦੇ ਕੇ ਰੱਖ ਦੇਣੀ, ਤੇ ਚਾਹ ਬਣਾਉਂਦੇ ਆ। ਇੱਧਰ ਅੰਬ ਆ ਗਏ, ਇਹ ਪਹਿਲਾਂ ਵਾਲੇ ਪਏ ਨੇ, ਮੈਂ ਉਹ ਖਾਧੇ ਨੇ, ਇਹਨਾਂ ਨੇ ਕਿਹੜਾ ਖਾਂਦੇ ਨੇ। ਆਹ ਧੋ ਕੇ ਸਮਾਰ ਕੇ ਫਰਿੱਜ 'ਚ ਰੱਖ ਦੂੰ। ਫਰਿੱਜ 'ਚ ਤਾਂ ਕਾਹਨੂੰ ਰੱਖਣੇ ਨੇ, ਉਹ ਹੋ ਜਾਣੇ ਨੇ ਫਰਿੱਜ 'ਚ ਤਾਂ, ਫਿਰ ਦੁੱਧ 'ਚੋਂ ਸਮੈਲ ਜਿਹੀ ਆਉਂਦੀ ਆ। ਐਂ ਧੋ ਦੇਣੀ ਆ, ਮਿੱਟੀ ਜਿਹੀ ਲਹਿ ਜੂਗੀ। ਆਹ ਕੱਲ੍ਹ ਆ ਗਏ ਤੇ ਪੀਲੇ ਪੀਲੇ ਕਿੰਨੇ ਸੋਹਣੇ ਨੇ, ਕੁਛ ਤਾਂ ਮੈਂ ਖਾ ਲਏ। ਆਹ ਵੀ ਪੋਲਾ ਪੋਲਾ ਦੇਖ ਦੇਖ ਕੇ ਦੂਏ ਬੋਈਏ 'ਚ ਪਾ ਦੂੰਗੀ। ਕੱਚੇ ਨੇ ਇਹ, ਥੋੜ੍ਹੇ ਜਿਹੇ ਪੱਕੇ ਨੇ, ਦੂਏ ਬੋਈਏ 'ਚ ਪਾ ਕੇ ਰੱਖ ਦੂੰਗੀ, ਚੱਕਣਗੇ ਖਾਣਗੇ। ਧੋਤੇ ਨੇ ਪਹਿਲਾਂ, ਇੱਧਰ ਧੋਤੇ ਨੇ ਰੇਤਾ। ਲਓ ਜੀ, ਇੱਧਰ ਚਾਹ ਬਣਾ ਲਾਂ ਹੁਣ। ਲਓ ਜੀ, ਸਬਜ਼ੀ ਕੱਟੀ ਆਪਾਂ, ਲੈ ਚੱਲੀਏ ਸਮਾਨ ਉੱਧਰ। ਆਲੂ ਵੀ ਪਾ ਲਾਂ ਹੁਣ ਨਾਲੇ, ਕਾਹਦੇ 'ਚ, ਇਹਦੇ 'ਚ ਪਾ ਲੈਣੀ ਆਲੂ। ਵਾਹਿਗੁਰੂ ਜੀ, ਲਓ ਜੀ, ਤੇਲ ਗਰਮ ਹੋ ਗਿਆ, ਜ਼ਿਆਦਾ ਹੀ ਹੋ ਗਿਆ। ਹੁਣ ਪਾ ਦਈਏ ਇਹਦੇ 'ਚ ਆਪਾਂ ਮਿਰਚਾਂ।
ਲੋ ਜੀ, ਪਿਆਜ਼ ਪਾ ਲਿਆ ਤੇ ਹੁਣ ਪਾ ਦਿੰਦੇ ਆਪਾਂ ਆਲੂ। ਆਲੂ ਵੀ ਤਲ ਦਈਏ, ਮਿਕਸ ਕਰ ਦਈਏ ਵੀ ਰਿੱਝੂਗੀ ਹੌਲੀ ਹੌਲੀ। ਲੋ ਜੀ, ਆਲੂ ਉਬਾਲ ਲਏ, ਹੁਣ ਇਹਦੇ ਚ ਪਾ ਦਈਏ ਆਪਾਂ ਮਿਰਚਾਂ। ਉਬਾਲ ਲਏ ਸੱਚ, ਤਲ ਲਏ, ਮੈਂ ਕਰਦੀ ਹਾਂ ਉਬਾਲ ਲਏ, ਉਬਾਲ ਲਏ ਨਹੀਂ, ਤਲ ਲਏ। ਤੇ ਹੁਣ ਇਹ 'ਚ ਮਿਰਚਾਂ ਪਾ ਦਈਏ, ਬਣ ਗਈ ਸਬਜ਼ੀ ਆਪਣੀ। ਤੇ ਕੁਛ ਥੋੜ੍ਹੇ ਜਿਹੇ ਰਿੱਝ ਜਾਣਗੇ। ਹੁਣ ਇਹਨੂੰ ਮਿਲਾ ਦਈਏ, ਮਿਕਸ ਕਰ ਦਈਏ। ਲੂਣ ਮਿਰਚ ਫੇਰ ਪਾਉਣੀ ਆ, ਮਾੜਾ ਜਿਹਾ ਧਰਦਾ ਇਹਨੂੰ ਫੋਨ, ਮਾੜੇ ਜਿਹੇ ਰਿੱਝ ਜਾਣਗੇ ਨਾਲੇ। ਤੇ ਲਓ ਜੀ, ਘੱਟ ਕਰਕੇ ਢੱਕ ਦਈਏ ਇਹਨੂੰ।